ਨੌਜਵਾਨ ਕੁੜੀ ਮੁੰਡਾ ਰਲ ਕੇ ਕਰਦੇ ਸੀ ਚਿੱਟੇ ਦਾ ਕਾਰੋਬਾਰ, ਕਰੋੜਾਂ ਦੀ ਹੈਰੋਇਨ ਸਮੇਤ ਆ ਗਏ ਕਾਬੂ। ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਤਿੱਬੜ ਦੀ ਪੁਲਿਸ ਨੇ ਇੱਕ ਨੌਜਵਾਨ ਕੁੜੀ ਮੁੰਡੇ ਨੂੰ ਗ੍ਰਿਫਤਾਰ ਕੀਤਾ ਹੈ, ਜੋ ਐਸ਼ ਪ੍ਰਸਤੀ ਦੀ ਜ਼ਿੰਦਗੀ ਜੀਣ ਲਈ ਰਲ ਕੇ ਚਿੱਟਾ ਵੇਚਦੇ ਸੀ। ਇਹਨਾਂ ਪਾਸੋਂ ਡੇਢ ਕਰੋੜ ਰੁਪਏ ਤੋਂ ਵੱਧ ਮੁੱਲ ਦੀ ਦੋ ਸੌ ਸਤਵੰਜਾ ਗ੍ਰਾਮ ਹੈਰੋਇਨ ਅਤੇ ਪੈਂਤੀ ਸੌ ਰੁਪਏ ਡਰੱਗ ਮਨੀ ਵੀ ਬਰਾਮਦ ਕੀਤੀ ਗਈ ਹੈ। ਥਾਣਾ ਤਿੱਬੜ ਦੇ ਐਸਐਚਓ ਅੰਮ੍ਰਿਤਪਾਲ ਸਿੰਘ ਰੰਧਾਵਾ ਨੇ ਦੱਸਿਆ ਹੈ ਕਿ ਔਜਲਾ ਬਾਈਪਾਸ ਵਿਖੇ ਨਾਕਾਬੰਦੀ ਦੌਰਾਨ ਐਕਟਿਵਾ ਸਵਾਰ ਲਈ ਪੁੱਤਰੀ ਲੀਆ ਪੁੱਤਰੀ ਸੁਰਿੰਦਰ ਮਸੀਹ ਅਤੇ ਸ਼ਰਮਾ ਪੁੱਤਰ ਰਮੇਸ਼ ਕੁਮਾਰ ਨੂੰ ਰੋਕਿਆ ਗਿਆ ਅਤੇ ਜਦੋਂ ਲੜਕੀ ਲੀ- ਦੀ- ਲੀਆ ਦੇ ਹੱਥ ਵਿੱਚ ਫੜੇ ਕਾਲੇ ਰੰਗ ਦੇ ਮੋਮੀ ਲਿਫਾਫੇ ਨੂੰ ਚੈੱਕ ਕੀਤਾ ਗਿਆ ਤਾਂ ਉਸ 'ਚ ਵਿੱਚ ਉਸ ਦੇ ਵਿੱਚੋਂ ਦੋ ਸੌ ਸਤਵੰਜਾ ਗ੍ਰਾਮ ਹੈਰੋਇਨ ਬਰਾਮਦ ਹੋਈ, ਜਦਕਿ ਅਜੇ ਸ਼- ਸ਼ਰਮਾ ਦੀ ਤ- ਤਲਾਸ਼ੀ ਕਰਨ ਤੇ ਉਸ ਦੀ ਜੇਬ ਵਿੱਚੋਂ ਇੱਕ ਇਲੈਕਟ੍ਰੋਨਿਕ ਕੰਡਾ, ਇੱਕ ਮੋਬਾਈਲ ਫੋਨ ਅਤੇ ਪੈਂਤੀ ਸੌ ਰੁਪਏ ਡਰੱਗ ਮਨੀ ਬਰਾਮਦ ਹੋਈ ਹੈ। ਐਸਐਚਓ ਅੰਮ੍ਰਿਤਪਾਲ ਨੇ ਦੱਸਿਆ ਕਿ ਲੜਕਾ ਨੇ ਲੜਕੀ ਲੜਕਾ ਤੇ ਲੜਕੀ ਆਪਸ ਵਿੱਚ ਦੋਸਤ ਹਨ ਤੇ ਦੋਵੇਂ ਮਿਲ ਕੇ ਹੈਰੋਇਨ ਵੇਚਣ ਦਾ ਕੰਮ ਪਿਛਲੇ ਕੁਝ ਸਮੇਂ ਤੋਂ ਕਰ ਰਹੇ ਸਨ, ਪਰ ਇਹਨਾਂ ਖਿਲਾਫ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਹੈ। ਇਹਨਾਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਰਿਮਾਂਡ ਲੈ ਕੇ ਵਧੇਰੇ ਪੁੱਛਗਿੱਛ ਕੀਤੀ ਜਾਏਗੀ ਅਤੇ ਇਹ ਜਾਣਕਾਰੀ ਹਾਸਿਲ ਕੀਤੀ ਜਾਏਗੀ ਕਿ ਇਹ ਹੈਰੋਇਨ ਕਿੱਥੋਂ ਲਿਆਂਦੇ ਸੀ ਅਤੇ ਕਿੱਥੇ ਵੇਚਦੇ ਸਨ। ਦੇਖੋ ਧਾਰੀਵਾਲ ਤੋਂ ਇੰਦਰਜੀਤ ਦੀ ਵਿਸ਼ੇਸ਼ ਰਿਪੋਰਟ।
ਕੱਲ ਏਐਸਆਈ ਮਹਿੰਦਰਪਾਲ ਤੇ ਉਸਦੀ ਟੀਮ ਨੇ ਔਜਲਾ ਬਾਈਪਾਸ ਲਾਗੇ ਨਾਕਾ ਲਾਇਆ ਸੀਗਾ ਤੇ ਨਾਕੇ ਦੇ ਦੌਰਾਨ ਚੈਕਿੰਗ ਕਰਦੇ ਹੋਏ ਸਾਨੂੰ ਇੱਕ ਸਕੂਟੀ ਸ਼ੱਕੀ ਨਜ਼ਰ ਆਈ ਤੇ ਉਸ ਨੂੰ ਚੈਕਿੰਗ ਕੀਤਾ ਗਿਆ ਤੇ ਉਹਦੇ ਵਿੱਚੋਂ ਸਾਨੂੰ ਦੋ ਸੌ ਸਤਵੰਜਾ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਤੇ ਜਿਹੜੀ ਸਕੂਟੀ ਚਲਾ ਰਹੀ ਉਹ ਇੱਕ ਕੁੜੀ ਸੀ ਜਿਸ ਦਾ ਨਾਮ ਲੀਆ ਪੁੱਤਰੀ ਸੁਰਿੰਦਰ ਮਸੀਹ, ਜਿਹੜੀ ਕਿ ਧਾਰੀਵਾਲ ਅ, ਵਾਰਡ ਨੰਬਰ ਦੋ ਦੀ ਰਹਿਣ ਵਾਲੀ ਹੈ ਤੇ ਫਿਲਹਾਲ ਲਿਬਰਟੀ ਸ਼ੋਰੂਮ ਗੁਰਦਾਸਪੁਰ ਰਹਿ ਰਹੀ ਹੈ। ਤੇ ਜਿਹੜਾ ਮੁੰਡਾ ਪਿੱਛੇ ਬੈਠਾ ਸੀ ਉਹ ਅਜੇ ਸ਼ਰਮਾ ਪੁੱਤਰ ਰਮੇਸ਼ ਕੁਮਾਰ, ਆਰਿਆਂ ਵਾਲੀ ਗਲੀ ਗੁਰਦਾਸਪੁਰ ਦਾ ਸੀਗਾ। ਤੇ ਇਹਨਾਂ ਦੇ ਕਬਜ਼ੇ ਵਿੱਚੋਂ ਸਾਨੂੰ ਦੋ ਸੌ ਸਤਵੰਜਾ ਗ੍ਰਾਮ ਹੈਰੋਇਨ ਤੇ ਇੱਕ ਕੰਡਾ ਤੇ ਪੈਂਤੀ ਸੌ ਡਰੱਗ ਮਨੀ ਮਿਲੀ ਇਹਨਾਂ ਕੋਲ। ਇਹ ਡੈਫੀਨਿਟਲੀ ਪਹਿਲਾਂ ਵੀ ਵੇਚਦੇ ਸੀਗੇ, ਪਰ ਅ, ਸ- ਅ, ਫਿਲਹਾਲ ਅਸੀਂ ਇਸ ਦਾ ਰਿਮਾਂਡ ਲੈ ਕੇ ਇਸਦੇ ਅੱਗੇ ਤੇ ਪਿੱਛੇ ਬੈਕਵਰਡ ਲਿੰਕਸ ਵੀ ਪਤਾ ਕਰ ਰਹੇ ਹਾਂ ਕਿ ਕਿੱਥੋਂ ਆਉਂਦੀ ਤੇ ਕਿਹਨੂੰ ਦੇਣ ਜਾ ਰਹੇ ਸੀਗੇ, ਤੇ ਉਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਸਾਹਮਣੇ ਆਏਗੀ ਤੁਹਾਨੂੰ ਦੱਸਿਆ ਜਾਏਗਾ। ਵੈਰੀਫਾਈ ਕਰਾ ਰਹੇ ਹਾਂ। ਫਿਲਹਾਲ ਥਾਣੇ ਤਿੱਬੜ ਦੇ ਵਿੱਚ ਜਾਂ ਸਿਟੀ ਦੇ ਵਿੱਚ ਹਜੇ ਕੁਝ ਨਹੀਂ ਹੈਗਾ। ਇਹਨਾਂ ਨੂੰ ਰਿਮਾਂਡ ਕਰਕੇ ਪੁਲਿਸ ਰਿਮਾਂਡ ਲਿੱਤਾ ਜਾ ਰਿਹਾ ਹੈ ਤੇ ਫਿਰ ਫਰਦਰ ਇਨਵੈਸਟੀਗੇਸ਼ਨ ਪੁੱਛਗਿੱਛ ਕੀਤੀ ਜਾਏਗੀ ਤੇ ਜੋ ਵੀ ਇਨਵੈਸਟੀਗੇਸ਼ਨ ਨਿਕਲੇਗਾ ਉਹ ਤੇ ਕਾਰਵਾਈ ਕੀਤੀ ਜਾਏਗੀ।